ਕਿਉਂ ਤੇ ਕਿਹੜੀ ਜਗ੍ਹਾ ਤੇ ਕਿੱਟੀ ਮੇਰਾ ਨਾਮ ਜਸਵਿੰਦਰ ਸਿੰਘ ਆ ਪਿੰਡ ਕਲੇਰ ਆ ਮੇਰਾ ਭਾਰਤੀ ਕਿਸਾਨ ਜਨ ਨੂੰ ਨੇਕਤਾ ਸਿੱਧੂ ਪਰਮੈ ਸਵਿੰਦਰ ਸਿੰਘ ਚਗਾਵਾ ਬਲਾਕ ਪ੍ਰਧਾਨ ਆ ਜੀ ਜਿਹੜੀ ਆਡੀ ਆ ਕਸਾੜ ਵੀਰਾਂ ਦੀ ਕਣਕ 17 ਤਰੀਕ ਤੋਂ ਉੱਥੇ ਪਈ ਅਜੇ ਤੱਕ ਇਹਦੀ ਪਰਚੇਜ ਨਹੀਂ ਹੋਈ ਵੇਖੋ ਕੱਲ ਮੌਸਮ ਵੀ ਕਿੱਡਾ ਖਰਾਬ ਸੀ ਤੇ ਜਿਹੜੀ ਅਸੀਂ ਕੁੱਤਾ ਵਾਂਗੂ ਫਸਲ ਪਾਲੀ ਹੋਈ ਆ ਤੇ ਸਾਡੀ ਅਜੇ ਤੱਕ ਇੱਥੇ ਰੁਲਦੀ ਆ ਇਹਦੀ ਅਸੀਂ ਪੁੱਛਣਾ ਚਾਹੁੰਦੇ ਆ ਵੀ ਪਰਚੇਜ ਹੋਈ ਹੋਈ ਕਿਉਂ ਨਹੀਂ ਗਈ ਕਿਹੜੀ ਜਗ੍ਹਾ ਤੇ ਇਹ ਅੱਜ ਖਾਸੇ ਪਿੰਡ ਦੇ ਵਿੱਚ ਆ ਜੀ ਖੁੰਬਲੀਆਂ ਖਾਸਾ ਖੁੰਬਲੀਆਂ ਖਾਸਾ ਖਾਸਾ ਮੰਡੀ ਦੇ ਵਿੱਚ ਕੀ ਵੇਦੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਜਿਸ ਤਰ੍ਹਾਂ ਜਗਾ ਜਗਾ ਤੇ ਮੰਤਰੀ ਜਾ ਰਹੇ ਮੰਡੀਆਂ ਚ ਉਹਨਾਂ ਦਾ ਕਹਣਾ ਕਿ ਪੂਰਾ ਪ੍ਰਬੰਧ ਕੀਤਾ ਜਾ ਰਿਹਾ ਬਾੜਦਾਨਾ ਦਾ ਪੂਰਾ ਪ੍ਰਬੰਧ ਕਿਸਾਨਾਂ ਲਈ ਵੇਖੋ ਜੀ ਪ੍ਰਬੰਧ ਇੱਥੇ ਕਿਹੜਾ ਵਾ ਜੇ ਕੋਈ ਆਪਾਂ ਆੜਤੀਆਂ ਦੀ ਵੀ ਗੱਲ ਕਰੀਏ ਬਾਹਰ ਆਪਣਾ ਮੰਡੀ ਬੋਰਡ ਨੇ ਜਗਾ ਜਿਹੜੀ ਆੜਤੀਆਂ ਨੇ ਆਪਣੀ ਕੋਈ ਕਿਰਾਏ ਤੇ ਲਈ ਹੋਈ ਆ ਉਹਦੇ ਵਿੱਚ ਥੋੜੀ ਥੋੜੀ ਜੱਕ ਦਮ ਤੇ ਕਣਕ ਆ ਜਾਂਦੀ ਆ ਤੇ ਜੇ ਕਿਸੇ ਆੜਤੀਆ ਭਰਾ ਨੇ ਆਪਣੀ ਜਗ੍ਹਾ ਦੇ ਵਿੱਚ ਕਣਕ ਲਾ ਦਿੱਤੀ ਆ ਉਹਦੇ ਵਿੱਚ ਕਿਸਾਨ ਵੀਰਾਂ ਦਾ ਕੀ ਦੋਸ਼ ਆ ਕਣਕ ਜਿਹੜੀ ਆ ਅਜੇ ਤੱਕ ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹਦੀ ਅਜੇ ਤੱਕ ਪ��ਜ ਨਹੀਂ ਹੋਈ ਸੇਜ ਹੋਈ ਨਹੀਂ ਅਜੇ ਤੱਕ ਕਣਕ ਦੀ ਤੇ ਹੁਣ بارش ਦਾ ਮੌਸਮ ਆ بارش ਤੋਂ ਬਦਲਵਾਰੀ ਹੋਈ ਹੈ ਤੇ ਇਹ ਕਣਕ ਕਿਤੇ ਜੰਮੇ ਪਊਗੀ ਮੰਤਰੀਆਂ ਦਾ ਤਾਂ ਕਹਿਣਾ ਕਿ ਮੰਡੀਆਂ ਚ ਲਗਾਤਾਰ ਦੌਰੇ ਕਰ ਰਹੇ ਉਹਨਾਂ ਨੇ ਕਹਿਣਾ ਕਿ ਕਿਸੇ ਕਿਸਾਨ ਨੂੰ ਖੱਜਲ ਖਰਾਬ ਨਹੀਂ ਕੀਤਾ ਜਾਏਗਾ ਪੀਣ ਵਾਸਤੇ ਇਹਨਾਂ ਨੂੰ ਪਾਣੀ ਮਿਲੇਗਾ ਸਾਂਭਣ ਵਾਸਤੇ ਜਿਹੜੀ ਕਣਕ ਉਹਦੀ ਜਿਹੜੀ ਉਹ ਸਾਰੀ ਸਾਂਭੀ ਜਾਊਗੀ ਤੇ ਉਹ ਵਾਦੇ ਕੀ ਆ ਜੇ ਤੁਸੀਂ ਖੱਜਲ ਖਰਾਬ ਹੋ ਰਹੇ ਜੇ ਤੇ ਕੀ ਮੰਤਰੀ ਕਿਉਂ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ ਬਿਲਕੁਲ ਝੂਠੇ ਵਾਦੇ ਆਪਣੇ ਦਫਤਰਾਂ ਦੇ ਵਿੱਚ ਬੈਠ ਕੇ ਕਰਦੇ ਆ ਜੀ ਤੇ ਕਦੀ ਮੰਡੀ ਦੇ ਵਿੱਚ ਜਾ ਕੇ ਕਰਦੇ ਆ ਵੇਖੋ ਤੁਹਾਡੇ ਸਾਹਮਣੇ ਕੀ ਬੜਿਆ ਕਣਕ ਦਾ ਵਿਖਾਈ ਜਾਵੇ ਕੈਮਰੇ ਨਾਲ ਆ ਕਣਕ ਵੇਖੋ ਕਿੰਨੀ ਖੱਜਲ ਹੋਣ ਢੀਏ ਸਾਰੇ ਕਣਕ ਰਾਹ ਦੀ ਭਿੱਜੀ ਪਈ ਹੈ بارش ਦੇ ਨਾਲ ਕਿਦੋਂ ਦੀ ਜਿਹੜੀ ਇਹ 17 ਤਰੀਕ ਦੀ ਕਣਕ ਇੱਥੇ ਲੱਤੀ ਹੋਈ ਹੈ ਜੀ ਨਹੀਂ ਪਰਚੇ ਨਹੀਂ ਹੁੰਦੀ ਅਜੇ ਤੱਕ ਪਰਚੇ ਨਹੀਂ ਹੋਣਦੇ ਜੀ ਕੀ ਮੰਗ ਕੀ ਕਰਦੇ ਸਰਕਾਰ ਤੋਂ ਮੰਗ ਹੈ ਸਰਕਾਰ ਕੋਲ ਹੋਏ ਕਰਦੇ ਪਈ ਇਹ ਜਿਹੜੇ ਕਿਸਾਨ ਸਾਡੇ ਵੀਰ ਨੇ ਇਹਨਾਂ ਦਾ ਕੀ ਦੋਸ਼ ਹੈ ਦੱਸੋ ਜਿਹੜੀ ਕਣਕ ਇੱਥੇ ਲੱਤੀ ਹੈ ਕਿਉਂ ਨਹੀਂ ਭਰੀ ਕਿਉਂ ਨਹੀਂ ਉਹਦੀ ਪਰਚੀ ਹੋਈ ਅਜੇ ਤੱਕ ਮੇਰਾ ਨਾਮ ਗੁਰਮਿੰਦਰ ਸਿੰਘ ਸਾਡਾ ਉਹਨੂ ਸਿੰਘ ਮੈਂ ਪਿੰਡ ਚੱਕਮਗਾਂ ਤੋਂ ਰਹਿਣ ਵਾਲਾ ਮੈਂ ਇੱਕ ਕਿਸਾਨ ਆ ਜੀ ਮੇਰੀ 10 ਏਕੜ ਆਪਣੀ ਖੇਤੀ ਆ 10 ਏਕੜ ਮੈਂ ਠੇਕੇ ਤੇ ਲਈ ਆ ਮੈਂ ਪੂਰੀ ਕਣਕ ਵੱਢ ਕੇ ਮੰਡੀ ਵਿੱਚ ਲੈ ਆਇਆ ਜਦ ਕਿ 17 ਤਰੀਕ ਤੋਂ ਲੈ ਕੇ ਹੁਣ ਤੱਕ ਇੱਕ ਵੀ ਦਾਣਾ ਸਾਡਾ ਨਹੀਂ ਵਿਗਿਆ ਜੇ ਪਿੱਛੇ ਜੇ ਤੁਸੀਂ ਵੇਖਿਆ ਹੈ ਫਰੀਦਕੋਟ ਦੇ ਵਿੱਚ ਅੱਗ ਦੇ ਨਾਲ ਬਹੁਤ ਕਣਕ ਨਸ਼ਟ ਹੋ ਗਈ ਪਿੱਛੇ ਜੇ ਆਮ੍ਰitsar ਦੇ ਵਿੱਚ ਆ ਮੌਸਮ ਬੇ ਖਰਾਬੀ ਨਾਲ ਵੀ ਕਣਕ ਬੜੀ ਨਸਰ ਹੋ ਗਈ। ਅਸੀਂ ਸ਼ੁਗਰ ਕੀਤਾ ਕਿ ਚਲ ਸਾਡੀ ਜਿਹੜੀ ਫਸਲ ਆ ਉਹ ਮੰਡੀ ਵਿੱਚ ਚਲੇਗੀ। ਪਰ ਸਾਨੂੰ ਹੁਣ ਪ੍ਰਸ਼ਾਸਨ ਬਹੁਤ ਖਰਾਬ ਕਰ ਰਿਹਾ ਜੀ। ਸਾਡਾ ਕਸੂਰ ਕੀ ਆ? ਸਾਡਾ ਕਸੂਰ ਇੰਨਾ ਪਈ ਅਸੀਂ ਇੱਕ ਕਿਸਾਨ ਆ। ਇਹ ਸਾਨੂੰ ਹਰ ਪਾਸਿਓਂ ਹੀ ਖੱਜਲ ਖਵਰੀ ਜੇ ਅਸੀਂ ਰੱਬ ਤੋਂ ਬਾਝ ਜਾਂਦੇ ਆ ਤੇ ਸਾਨੂੰ ਪ੍ਰਸ਼ਾਸਨ ਮਾਰਨਾ ਸ਼ੁਰੂ ਕਰ ਦਿੰਦਾ। ਸਰਕਾਰ ਦਾ ਤਾਂ ਕਹਿਣਾ ਹੀ ਕਿਸਾਨਾਂ ਦੇ ਨਾਲ ਆ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਏਗੀ। ਪਾਲੀ ਵਾਲੋਂ ਪਿੰਡਾਂ ਦਾ ਮੰਡੀ ਤੋਂ ਰੋਕ ਲਿਆ। ਪੀਟੀਓ ਨੇ ਮੰਤਰੀ ਨੇ ਉਹ ਪਿੰਡਾਂ ਤੇ ਲਗਾਤਾਰ ਮੰਡੀਆਂ 'ਚ ਜਾ ਰਹੇ ਨੇ ਉਹ ਕਹਿੰਦੇ ਕਿ ਕਿਸੇ ਤਰ੍ਹਾਂ ਦੀ ਕਿਸਾਨ ਨੂੰ ਮੁਸ਼ਕਲ ਨਹੀਂ ਆ ਦਿੱਤੀ ਜਾਊਗੀ ਅਸੀਂ ਤੇ ਸਰਕਾਰ ਤੋਂ ਮੰਗ ਕਰਦੇ ਆਂ ਵੀ ਉਹ ਇੱਥੇ ਆਣ ਕੇ ਵਿਸ਼ਟ ਕਰ ਲੈਣ ਸਾਡੇ ਤੇ ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ ਨਾ ਕੋਈ ਸਰਕਾਰ ਨਹੀਂ ਆਈ ਔਰ ਉਲਟਾ ਸਾਨੂੰ ਖੱਜਲ ਖਰਾਬੀ ਉਹ 17 ਦਿਨ ਤੋਂ ਅਸੀਂ ਮੰਡੀ 'ਚ ਵਿੱਚ ਬੈਠੇ ਆਂ ਸਾਡੇ ਬੱਚਿਆਂ ਦੀ ਕੋਈ ਐਡਮਿਸ਼ਨ ਹੋਣ ਵਾਲੀ ਆ ਕੋਈ ਖਾਦ ਦੇ ਪੈਸੇ ਦੇਣੇ ਆ ਕੋਈ ਸਾਡੀ ਕੰਪੈਨ ਦੇ ਪੈਸੇ ਦੇਣੇ ਆ ਅਸੀਂ ਧੂੜੀ ਬਣਾਉਣੇ ਉਹ ਸਾਡੇ ਘਰ ਗੇੜੇ ਮੰਡ ਜਿੰਨਾ ਚਿਰ ਸਾਡੀ ਫਸਲ ਨਹੀਂ ਵਿਕਦੀ ਸਾਡੇ ਕੋਈ ਪੈਸਾ ਨਹੀਂ ਹੁੰਦਾ ਕਿਸੇ ਕਿਸ ਤਰ੍ਹਾਂ ਦੇ ਆਧਾਰ ਕਰਾਂਗੇ ਮੈਨੂੰ ਇਹ ਆਪਦਾ ਜੀ ਮੈਡਮ ਜਿਹੜਾ ਆਪਣਾ ਖੁਰਮੜੀਆਂ ਦੇ ਵਿੱਚ ਕੋਈ ਸਮੱਸਿਆ ਆ ਰਹੀ ਆ ਕਿਸਾਨਾਂ ਨੂੰ ਕੀ ਮਾਮਲਾ ਜੀ ਆਪਣਾ ਨਾਂ ਦੱਸੋ ਮੇਰਾ ਨਾਂ ਅਵਦੀਪ ਕੋਰਿਆ ਮੈਂ ਸਖਤਰ ਮਾਰਕੀਟ ਕਮੇਟੀ ਅਟਾਰੀ ਠੀਕ ਆ ਖੁਰਮੜੀਆਂ ਦੇ ਵਿੱਚ ਇੱਕ ਅਧਿਆਪਕ ਆ ਉਹਨੇ ਆਪਣੇ ਘਰ ਦੇ ਵਿੱਚ ਖੁਰਮੜੀਆਂ ਦੇ ਵਿੱਚ ਗਣਤ ਸਟਾਈ ਹੋਈ ਆ ਉਹ ਇਲੀਗਲ ਕੰਮ ਆ ਇਸ ਕਰਕੇ ਉਹਦੀ ਪਰਚੇਜ਼ ਨਹੀਂ ਪੈ ਸਕਦੀ ਕਿਉਂਕਿ ਉਹਦੇ ਲਾਇਸੈਂਸ ਕੈਨਸਲ ਕਰ ਦਿੱਤੇ ਰੱਦ ਕਰ ਦਿੱਤੇ ਗਏ 15 ਦਿਨਾਂ ਵਾਸਤੇ ਹਾਂਜੀ ਪਰ ਕਿਸਾਨ ਕਹਿ ਰਹੇ ਨੇ ਕਿ ਸਾਡੀ ਫਸਲ ਖਰਾਬ ਹੋ ਗਈ ਆ ਆਰਪੀ ਦਾ ਮੁਸ਼ਕਿਲ ਲੈਣ ਨੂੰ ਸੀ ਅਸੀਂ ਮਜ਼ਦੂਰ ਆ ਪੁੱਤਾਂ ਨੂੰ ਫਸਲ ਪਾਣੀ ਹੋਈ ਸੀ ਇਹ ਇਹਦੇ ਉੱਤੇ ਉਹਦੀ ਕਾਰਵਾਈ ਕੀਤੀ ਜਾ ਰਹੀ ਆ ਤੇ ਜਿੱਦਾਂ ਵੀ ਕਾਰਵਾਈ ਹੋਊਗੀ ਉਹ ਤੁਹਾਨੂੰ ਬਾਅਦ ਚੋਕ ਦੱਸ ਦਿੱਤਾ ਜਾਊਗਾ ਪਰ ਉਹਨਾਂ ਦਾ ਕਹਿਣਾ ਕੁਝ ਹੋਰ ਵੀ ਮਡੀਆਂ ਜਿਹੜੀਆਂ ਨੇ ਉੱਥੇ ਵੀ ਫਸਲ ਚੁੱਕੀ ਹੋਈ ਜਾ ਰਹੀ ਆ ਬਾਕੀ ਆਰਟੀ ਵੀ ਚੁੱਕੀ ਜਾ ਰਹੀ ਆ ਬਾਕੀ ਕਿਸਾਨਾਂ ਦੀ ਚੁੱਕੀ ਜਾ ਰਹੀ ਹੈ ਸਭ ਦੀ ਚੁੱਕੀ ਜਾ ਰਹੀ ਹੈ ਨਹੀਂ ਜੀ ਸਿਰਫ ਉਹਦੇ ਦੋ ਲਾਇਸੈਂਸ ਕੈਨਸਲ ਹੋਏ ਆ ਉਹਨਾਂ ਦੀ ਪਰਚੇਜ਼ ਨਹੀਂ ਪੈ ਰਹੀ ਬਾਕੀ ਸਾਰੀਆਂ ਮੰਡੀਆਂ ਚ ਪਰਚੇਜ਼ ਹੋ ਰਹੀ ਹੈ ਕਿਸਾਨਾਂ ਦੀ ਕੋਈ ਸਰਕਾਰ ਵੱਲੋਂ ਜਾਂ ਮੈਕਲਰ ਵੱਲੋਂ ਸੁਣੇ ਜਾਂਦੀ ਜਿਹੜੇ ਆਮ ਕਿਸਾਨ ਹੈ ਜਿਨ੍ਹਾਂ ਨੇ ਹਾਂਜੀ ਸਭ ਦੀ ਉਹਨਾਂ ਵਾਸਤੇ ਕੀ ਕੀਤਾ ਜਾਏਗਾ ਕਰਨਕ ਤੇ ਵੇਖੋ ਜੀ ਉਹਨਾਂ ਨੇ ਘਰੇ ਸਟਾਈ ਆ ਉਹ ਤੇ ਇਨਲੀਗਲ ਕੰਮ ਹੋ ਗਿਆ ਹਨਾ ਤੇ ਬਾਕੀ ਤੇ ਜਿਹੜੀਆਂ ਮੰਡੀਆਂ ਵਿੱਚ ਕਣਕ ਆ ਉਹਨਾਂ ਦੀ ਤੇ ਪਰਚੇਜ਼ ਹੋ ਰਹੀ ਹੈ ਨਹੀਂ ਕਿਸਾਨਾਂ ਦਾ ਕਹਿਣਾ ਕਿ ਹੁਸ਼ਿਆਰਨਗਰ ਮੰਡੀ ਦੀ ਵੀ ਅੱਪਨ ਕਰਨੀ ਛੁੱਟੀ ਨਹੀਂ ਕੱਲ ਹੋਈ ਪਰਚੇਜ਼ ਹੁਸ਼ਿਆਰਨਗਰ ਮੇਰੇ 17 ਤਰੀਕ ਦੀ ਹੀ ਕੱਲ ਛੁੱਟੀ ਮਰਿਆ ਤੱਕ ਸਾਡੀ ਕੱਲ ਕੱਲ ਪਰਚੇਜ਼ ਹੋਈ ਹੁਸ਼ਿਆਰਨਗਰ ਹਾਲ ਤੋ ਸ਼ੁਰੂ ਕੀਤੀ ਨਹੀਂ ਕੱਲ ਤੋਂ ਕਿਉਂ ਸ਼ੁਰੂ ਕੀਤੀ ਗਈ ਹੈ ਅ